ਦੀਨ ਦੁਨੀਆ ਦੇ ਵਾਲੀ, ਤਖਤ ਚਬਰ ਛਤਰ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਸਰੂਪ ਸਤ ਸੰਗਤ ਜੀ, ਮੁਖ ਰਸਨਾ ਦੀ ਪਵਿੱਤਰਤਾ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਣੀਆਂ ਹਾਜ਼ਰੀਆਂ ਲਾਉਣ ਵਾਸਤੇ ਗੱਜ ਕੇ ਫਤਿਹ ਬੁਲਾਓ। ਕੋਈ ਰਸਨਾ ਵਾਂਝੀ ਨਾ ਰਹੇ, ਉੱਤਰ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਬੜੇ ਪਿਆਰ ਸਤਿਕਾਰ ਦੇ ਨਾਲ ਸ਼ਾਂਤੀਪੂਰਵਕ ਬੈਠ ਕਰਕੇ ਰੰਗੀਲਾ ਜੀ ਦੇ ਪਾਸੋਂ ਗੁਰੂ ਕੀ ਬਾਣੀ ਦੇ ਸ਼ਬਦ ਸਰਵਣ ਕਰ ਰਹੇ ਸਨ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਨ ਕਰੀ, ਸੀਸ ਦਿਆ ਪਰ ਸੀਨਾ ਉਚਰੀ। ਐਸੇ ਮਹਾਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਸ ਮਹਾਨ ਕੁਰਬਾਨੀ ਨੂੰ ਸਜਦਾ ਕਰਨ ਵਾਸਤੇ, ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪੰਜਾਬ ਸਰਕਾਰ ਦੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਆਮ ਆਦਮੀ ਦੇ ਕਨਵੀਨਰ ਸ੍ਰੀ ਕੇਜਰੀਵਾਲ ਸਾਹਿਬ ਅਤੇ ਸਪੀਕਰ ਸਰਦਾਰ ਕੁਰਤਾਲ ਸਿੰਘ ਜੀ ਸੰਧਵਾਂ, ਉਹਨਾਂ ਦੀ ਸਾਰੀ ਕੈਬਨਿਟ ਜਿਹੜੀ ਆ, ਉਹਨਾਂ ਦੇ ਉਦਮ ਦੇ ਨਾਲ ਉਹਨਾਂ ਨੇ ਸਾਰੇ ਸ੍ਰੀਨਗਰ ਦੀਆਂ ਕਮੇਟੀਆਂ ਨੂੰ ਪ੍ਰੇਰਨਾ ਦਿੱਤੀ ਔਰ ਘਰਾਂ ਘਰਾਂ ਵਿੱਚ ਜਾ ਕਰਕੇ ਸਾਰੀ ਸੰਗਤ ਨੂੰ ਪ੍ਰੇਰਨਾ ਦੇ ਕਰਕੇ ਗੁਰਦੇਵ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਜੀ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਮਨਾਉਣ ਵਾਸਤੇ ਆਪਣੇ ਵਿਸ਼ੇਸ਼ ਕਰਕੇ ਪੰਜਾਬ ਤੋਂ ਉਦਮ ਕੀਤਾ ਔਰ ਸਾਰੇ ਇੱਥੇ ਸਵੇਰ ਤੋਂ ਹੁਣ ਤੱਕ ਸਤਿਗੁਰਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਸੋ। ਜਦੋਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀਵਨ ਪੜ੍ਹਦੇ ਹਾਂ, ਗੁਰੂ ਮਹਾਰਾਜ ਜੀ ਦਾ ਇੱਕ ਇੱਕ ਕਰਮ, ਇੱਕ ਇੱਕ ਉਪਦੇਸ਼ ਜਿਹੜਾ ਉਹਨਾਂ ਨੂੰ ਭਾਵੇਂ ਦਿਨਾਂ ਬੱਧੀ ਮਹੀਨਿਆਂ ਬੱਧੀ ਵਿਆਖਿਆ ਕਰੀ ਜਾਵੋ, ਹਰ ਮਨੁੱਖ ਦੀ ਕਲਿਆਣ ਵਾਸਤੇ ਉਹ ਸਮਰੱਥਾ ਰੱਖਦਾ ਹੈ। ਔਰ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਉੱਤੇ ਆਪ ਜੀ ਜੁੜ ਬੈਠੇ ਹੋ, ਮਾਤਾ ਨਾਨਕੀ ਜੀ ਦੀ ਕੁੱਖ ਤੋਂ ਹੋਇਆ।
ਸਤਿਗੁਰਾਂ ਨੇ ਜਿਸ ਵੇਲੇ ਪ੍ਰਕਾਸ਼ ਹੋਇਆ, ਨਾਮ ਤਿਆਗ ਮਲ ਰੱਖਿਆ ਔਰ ਸਮਾਂ ਪੈਂਦਾ ਗਿਆ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਫਿਰ ਤਿਆਗ ਦੀ ਵਿਆਖਿਆ ਸਾਡੇ ਸਤਿਕਾਰਯੋਗ ਜੌਹਲ ਸਾਹਿਬ ਸਰਦਾਰ ਭਗਵਾਨ ਸਿੰਘ ਜੀ ਆਪ ਜੀ ਨੂੰ ਕਰਕੇ ਦੱਸ ਰਹੇ ਸਨ ਕਿ ਵਿਆਹ ਵਿੱਚ ਜਦੋਂ ਮਾਤਾ ਜੀ ਨੇ ਸੂਟ ਸਮਾ ਕੇ ਦਿੱਤਾ, ਜੋੜਾ ਤੇ ਹਾਰ ਪਹਿਨਾ ਕੇ ਭੇਜਿਆ, ਇਹ ਗਰੀਬ ਬੱਚੇ ਦੇ ਗਲ ਵਿੱਚ ਪਾ ਆਏ। ਆਪ ਨੰਗੇ ਧੜੰਗੇ ਆ ਗਏ। ਮਾਤਾ ਨੇ ਪੁੱਛਣਾ ਕੀਤਾ, ਪੁੱਤਰ ਇਹ ਕੀ ਕੀਤਾ? ਕਹਿਣ ਲੱਗੇ, ਮਾਤਾ ਜੀ ਉਸ ਨੂੰ ਕਿਸੇ ਨੇ ਸੀ ਲੈ ਕੇ ਦੇਣਾ, ਮੈਨੂੰ ਤਾਂ ਤੁਸੀਂ ਹੋਰ ਵੀ ਲੈ ਦਿਓਗੇ। ਔਰ ਇਸੇ ਪ੍ਰਕਾਰ ਜਦੋਂ ਕਰਤਾਰਪੁਰ ਦੀ ਜੰਗ ਹੋਈ ਆ, ਅਚਾਨਕ ਪੈਂਦੇ ਖਾਨ ਨੇ ਹੱਲਾ ਕੀਤਾ। ਉਸ ਵੇਲੇ ਗੁਰੂ ਮਹਾਰਾਜ ਜੀ ਨੇ ਜੋ ਤਿਆਗ ਦੀ ਮੂਰਤੀ ਸਨ, ਉਹਨਾਂ ਨੇ ਐਸੀ ਤੇਗ ਵਾਹੀ ਕਿ ਦੁਸ਼ਮਣਾਂ ਨੂੰ ਭਾਜੜਾਂ ਪਾ ਦਿੱਤੀਆਂ। ਔਰ ਜਦੋਂ ਜੰਗ ਜਿੱਤ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋਏ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਿਆਰ ਦੇ ਨਾਲ ਕਹਿਣਾ ਕੀਤਾ, ਤੁਸੀਂ ਤਿਆਗ ਮਲ ਨਹੀਂ, ਤੁਸੀਂ ਤੇ ਤੇਗ ਬਹਾਦਰ ਹੋ। ਉਸ ਸਮੇਂ ਤੋਂ ਗੁਰਦੇਵ ਜੀ ਦਾ ਨਾਮ ਤੇਗ ਬਹਾਦਰ ਸਾਹਿਬ ਪਿਆ। ਔਰ ਜਿਸ ਵੇਲੇ ਗੁਰੂ ਮਹਾਰਾਜ ਨੇ ਜੋਤੀ ਜੋਤ ਸਮਾਏ ਔਰ ਸੱਤਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਪ੍ਰਦਾਨ ਕਰ ਦਿੱਤੀ, ਉਪਰੰਤ ਆਪ ਨੂੰ ਹੁਕਮ ਕੀਤਾ, ਤੁਸੀਂ ਬਾਬੇ ਬਕਾਲੇ ਚਲੇ ਜਾਓ। ਔਰ ਸਤਿਗੁਰਾਂ ਦਾ ਹੁਕਮ ਮੰਨ ਕਰਕੇ ਬਾਬਾ ਬਕਾਲਾ ਭਾਈ ਮਿਹਰਾ ਜੀ ਦੇ ਘਰ ਵਿੱਚ ਆ ਕੇ ਭੋਰਾ ਪਟਾ ਕੇ ਮਹਾਨ ਤਪਸਵੀ ਦੇ ਰੂਪ ਵਿੱਚ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਘੋਰ ਤਪੱਸਿਆ ਕਰਨਾ ਕੀਤੀ ਹੈ। ਔਰ ਇਸੇ ਪ੍ਰਕਾਰ ਜਿਸ ਵੇਲੇ ਗੁਰੂ ਹਰ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੋਤੀ ਜੋਤ ਸਮਾਏ, ਔਰ ਉਸ ਵੇਲੇ ਗੁਰੂ ਮਹਾਰਾਜ ਜੀ ਨੂੰ ਪੁੱਛਣਾ ਕੀਤਾ ਸਿੱਖਾਂ ਨੇ ਕਿ ਮਹਾਰਾਜ ਸਾਨੂੰ ਕਿਹਦੇ ਲੜ ਲਾ ਚੱਲੇ ਹੋ? ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਨਾਲੇ ਗੁਰਿਆਈ ਦੀਆਂ ਬਸਤੀਆਂ ਦਿੱਤੀਆਂ। ਕਹਿੰਦੇ ਬਾਬਾ ਬਸਤਾ ਬੀਚ ਬੀਚ ਬਕਾਲੇ, ਆਪਣੀ ਸੰਗਤ ਆਪ ਸੰਭਾਲੇ। ਬਾਈ ਮੰਜੀਆਂ ਆਪ ਸਾਰਿਆਂ ਨੂੰ ਪਤਾ ਲੱਗ ਗਈਆਂ। ਮੱਖਣ ਸ਼ਾਹ ਲੁਬਾਣਾ ਬੜਾ ਇਸੇ ਪ੍ਰਕਾਰ ਦੀਰਘਦਰਸ਼ੀ ਦਾ ਮਾਲਕ ਸੀ। ਜਦੋਂ ਉਸ ਨੇ ਜਹਾਜ਼ ਸਤਿਗੁਰਾਂ ਨੇ ਉਹਦਾ ਬੰਨੇ ਲਾਇਆ, ਬਰੇਤੀ ਚੋਂ ਕੱਢ ਕੇ ਪੰਜ ਸੌ ਮੋਹਰਾਂ ਸੁੱਖੀਆਂ। ਜਦੋਂ ਉਹ ਬਕਾਲੇ ਆਇਆ, ਬਾਈ ਗੁਰੂ ਡੰਬੀ ਬੈਠੇ ਸਨ, ਪੰਜ ਪੰਜ ਮੋਹਰਾਂ ਰੱਖੀਆਂ, ਕਿਸੇ ਨੇ ਉਹਦੀ ਮਨੋਕਾਮਨਾ ਪੂਰੀ ਨਹੀਂ ਕੀਤੀ। ਔਰ ਪੁੱਛਣਾ ਕੀਤਾ ਇੱਥੇ ਕੋਈ ਹੋਰ ਵੀ ਸੋਢੀ ਹੈ? ਔਰ ਉਸ ਵੇਲੇ ਇੱਕ ਸਿਆਣੇ ਨੇ ਕਹਿਣਾ ਕੀਤਾ, ਇੱਥੇ ਤੇਗਾ ਤੇਗਾ ਨਾਮ ਦਾ ਇੱਕ ਸੋਢੀ ਵੰਸ਼ ਵਿੱਚੋਂ ਹੈ।
ਜੋ ਭੋਰੇ ਵਿੱਚ ਰਹਿੰਦੇ ਆ ਔਰ ਕਦੀ ਇਕਾਂਤ ਜੰਗਲ ਵਿੱਚ ਚਲੇ ਜਾਂਦੇ ਆ। ਔਰ ਉਸੇ ਸੇਧ ਦੇ ਉੱਤੇ ਭੋਰੇ ਵਿੱਚ ਬਾਬਾ ਮੱਖਣ ਸ਼ਾਹ ਜੀ ਆਏ ਆ ਔਰ ਪੰਜ ਮੋਹਰਾਂ ਰੱਖੀਆਂ। ਗੁਰੂ ਮਹਾਰਾਜ ਜੀ ਨੇ ਮੁਸਕਰਾਏ, ਕਹਿਣ ਲੱਗੇ, ਗੁਰੂ ਨੇ ਕੋਈ ਦਰਬ ਵਾਸਤੇ, ਪੈਸੇ ਵਾਸਤੇ ਦੁਕਾਨ ਨਹੀਂ ਪਾਈ, ਪਰ ਜੇ ਤੇਰਾ ਸ਼ੰਕਾ ਦੂਰ ਨਾ ਕੀਤਾ, ਤੇਰੇ ਮਨ ਵਿੱਚ ਸਿੱਖੀ ਦੀ ਜਿਹੜੀ ਅਡੋਲਤਾ ਉਹ ਨਹੀਂ ਰਹਿਣੀ। ਕਹਿਣ ਲੱਗੇ, ਮੱਖਣ ਸ਼ਾਹ, ਸੁਖੀਆਂ ਪੰਜ ਸੌ ਸਨ ਤੇ ਨਾਲ ਦਸਵੰਧ ਤੇ ਪੰਜ ਸੌ ਮੋਹਰਾਂ, ਪੰਜ ਸੌ ਦੀ ਥਾਂ ਪੰਜ ਸੌ ਪੰਜ ਮੋਹਰਾਂ ਦੇ ਕੇ ਛੁਟਕਾਰਾ ਕਰਵਾ ਰਿਹਾ। ਔਰ ਉਸੇ ਵੇਲੇ ਕੋਠੇ ਉੱਤੇ ਚੜ੍ਹ ਕਰਕੇ ਔਰ ਪੱਲਾ ਫੇਰ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਨਾਲ ਇੱਕ ਅੱਖਰ ਹੋਰ ਕਹਿਣੇ ਕੀਤੇ ਜੋ ਇਤਿਹਾਸ ਵਿੱਚ ਦਰਜ ਕਰਨਾ ਕੀਤੇ ਆ ਔਰ ਫਰਮਾਨ ਕੀਤਾ ਕਿ ਇਸੇ ਪ੍ਰਕਾਰ ਔਰ ਸੁਣੋ ਸੰਗਤ ਦੇ ਸਕਾਨ, ਲਾਧੋ ਸਤਿਗੁਰ ਮਰਦ ਮਹਾਨ। ਔਰ ਜਦੋਂ ਗੁਰੂ ਪਾਤਸ਼ਾਹ ਉਸ ਵੇਲੇ ਪ੍ਰਗਟ ਹੋਏ ਗੁਰਤਾ ਗੱਦੀ ਤੋਂ ਉਪਰੰਤ ਸਤਿਗੁਰੂ ਗਰੀਬ ਨਵਾਜ ਕੀਰਤਪੁਰ ਸਾਹਿਬ ਆ ਗਏ ਔਰ ਅਨੰਦਪੁਰ ਸਾਹਿਬ ਵਸਾਇਆ। ਉਸ ਤੋਂ ਬਾਅਦ ਸਭ ਤੋਂ ਵੱਡੇ ਪ੍ਰਚਾਰ ਦੌਰੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਕੀਤੇ ਔਰ ਬੰਗਾਲ, ਢਾਕਾ, ਅਸਾਮ ਔਰ ਕੋਈ ਐਸਾ ਥਾਂ ਨਹੀਂ ਛੱਡਿਆ ਹਿੰਦੁਸਤਾਨ ਦਾ ਜਿੱਥੇ ਗੁਰਦੇਵ ਜੀ ਨਾ ਗਏ ਹੋਣ। ਸੱਚ ਧਰਮ ਦਾ ਉਪਦੇਸ਼ ਦਿੱਤਾ। ਇੱਧਰ ਜਿਵੇਂ ਆਪ ਜੀ ਨੇ ਰੰਗੀਲਾ ਜੀ ਪਾਸੋਂ ਸਰਵਣ ਕੀਤਾ ਕਿ ਔਰੰਗਜ਼ੇਬ ਨੇ ਹਿੰਦੁਸਤਾਨ ਨੂੰ ਦਾਰੁਲ ਇਸਲਾਮ ਬਣਾਉਣ ਵਾਸਤੇ ਬੀੜਾ ਚੁੱਕਿਆ। ਆਹ ਕਸ਼ਮੀਰ ਜਿੱਥੇ ਆਪ ਜੀ ਬੈਠੇ ਹੋ, ਇੱਥੇ ਸਭ ਤੋਂ ਵਿਦਵਾਨ ਔਰ ਸਭ ਤੋਂ ਇਸੇ ਪ੍ਰਕਾਰ ਪੂਜਨੀਕ ਬ੍ਰਾਹਮਣ ਰਹਿੰਦੇ ਸਨ ਔਰ ਇਹਨਾਂ ਦੀ ਮਰਜ਼ਾਦਾ ਅਨੁਸਾਰ ਹੀ ਸਾਰਾ ਹਿੰਦੁਸਤਾਨ ਅਗਾਂਹ ਕਰਮਕਾਂਡ ਕਰਦਾ ਸੀ। ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਤੁਸੀਂ ਸਾਡੇ ਉੱਤੇ ਜ਼ੁਲਮ ਨਾ ਢਾਓ। ਔਰੰਗਜ਼ੇਬ ਨੂੰ ਕਹਿਣਾ ਕੀਤਾ, ਤੁਸੀਂ ਕਸ਼ਮੀਰ ਦੇ ਪੰਡਤਾਂ ਨੂੰ ਜਿਹੜਾ ਇਸਲਾਮ ਵਿੱਚ ਲੈ ਆਓ, ਅਸੀਂ ਆਪਣੇ ਆਪ ਤੁਹਾਡੇ ਇਸਲਾਮ ਵਿੱਚ ਸਾਰੇ ਆਪਣੇ ਆਪ ਸ਼ਾਮਲ ਹੋ ਜਾਵਾਂਗੇ। ਔਰ ਉਸ ਨੇ ਕਸ਼ਮੀਰ ਦੇ ਪੰਡਤਾਂ ਉੱਤੇ ਸ਼ੇਰ ਅਫਗਾਨ, ਜਿਹੜਾ ਬਹੁਤ ਹੀ ਜ਼ਿਆਦਾ ਜ਼ਾਲਮ ਬਿਰਤੀ ਰੱਖਣ ਵਾਲਾ ਸੀ, ਇੱਥੇ ਕਸ਼ਮੀਰ ਦਾ ਗਵਰਨਰ ਥਾਪਿਆ। ਔਰ ਇੱਥੋਂ ਤੱਕ ਇਤਿਹਾਸ ਵਿੱਚ ਆਉਂਦਾ ਹੈ ਕਿ ਸਵਾ ਸਵਾ ਮਣ ਜਨੇਊ ਲਾਹ ਕੇ ਉਹ ਰੋਟੀ ਖਾਂਦਾ ਸੀ।
ਔਰ ਉਸ ਵੇਲੇ ਉਹਨਾਂ ਨੇ ਮੋਹਲਤ ਮੰਗੀ ਸਾਰੇ ਪੰਡਤਾਂ ਨੇ ਇਕੱਠੇ ਹੋ ਕੇ ਔਰ ਕਹਿਣਾ ਕੀਤਾ, ਸਾਨੂੰ ਛੇ ਮਹੀਨੇ ਦੀ ਮੋਹਲਤ ਦਿਓ, ਅਸੀਂ ਤੁਹਾਨੂੰ ਆਪਣਾ ਫੈਸਲਾ ਦੇ ਦੇਵਾਂਗੇ। ਸਾਰੇ ਇਕੱਠੇ ਹੋ ਕੇ ਅਮਰਨਾਥ ਬਾਬਾ ਸ਼ਿਵ ਜੀ ਮਹਾਰਾਜ ਜੀ ਦੇ ਮੰਦਿਰ ਵਿੱਚ ਗਏ। ਉੱਥੋਂ ਗੈਬੀ ਆਵਾਜ਼ ਆਈ ਕਿ ਇਸ ਵੇਲੇ ਤੁਸੀਂ ਜੇ ਆਪਣਾ ਧਰਮ ਬਚਾਉਣਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਉੱਤੇ ਨੌਵੇਂ ਗੁਰਦੇਵ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਰਹਿੰਦੇ ਆ, ਉਹਨਾਂ ਦੀ ਸ਼ਰਨ ਵਿੱਚ ਜਾਓ। ਭਾਈ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਪੰਜ ਸੌ ਬ੍ਰਾਹਮਣਾਂ ਦਾ ਵਫਦ ਜਦੋਂ ਅਨੰਦਪੁਰ ਸਾਹਿਬ ਗਿਆ, ਫਰਿਆਦੀ ਹੋਇਆ, ਉਸ ਵੇਲੇ ਗੁਰੂ ਮਹਾਰਾਜ ਸੋਚੀਂ ਪਏ ਹੋਏ ਸਨ। ਔਰ ਜਦੋਂ ਸੋਚਾਂ ਵਿੱਚ ਆਏ, ਨੌ ਸਾਲ ਦੀ ਉਮਰ, ਪਿਤਾ ਨੂੰ ਪੁੱਛਣਾ ਕੀਤਾ, ਪਾਤਸ਼ਾਹ ਕਿਉਂ ਸੋਚ ਰਹੇ ਹੋ? ਸਤਿਗੁਰੂ ਕਹਿਣ ਲੱਗੇ, ਇਹਨਾਂ ਦਾ ਧਰਮ ਤਾਂ ਬਚ ਸਕਦਾ ਜੇ ਕੋਈ ਮਹਾਨ ਪੁਰਖ ਆਪਣੀ ਕੁਰਬਾਨੀ ਦੇਵੇ। ਗੁਰੂ ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ ਤੁਹਾਡੇ ਨਾਲੋਂ ਹੋਰ ਕਿਹੜਾ ਬਲੀ ਹੋ ਸਕਦਾ, ਤੁਸੀਂ ਆਪ ਜਾਓ। ਸਤਿਗੁਰੂ ਕਹਿਣ ਲੱਗੇ, ਤੂੰ ਯਤੀਮ ਹੋ ਜਾਵੇਂਗਾ। ਔਰ ਬਾਬਾ ਗੋਬਿੰਦ ਰਾਏ ਕਹਿਣ ਲੱਗੇ, ਜੇ ਮੈਂ ਇੱਕ ਯਤੀਮ ਹੋ ਜਾਵਾਂਗਾ ਔਰ ਲੱਖਾਂ ਯਤੀਮ ਹੋਣ ਤੋਂ ਬਚ ਜਾਣਗੇ। ਔਰ ਉੱਥੋਂ ਗੁਰਦੇਵ ਜੀ ਨੇ ਆਗਰੇ ਜਾ ਕੇ ਗ੍ਰਿਫਤਾਰੀ ਦਿੱਤੀ, ਜਿਹੜਾ ਇਤਿਹਾਸ ਆਪ ਜੀ ਨੇ ਸਰਵਣ ਕੀਤਾ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਔਰ ਗੁਰਦੇਵ ਜੀ ਨੇ ਕਹਿਣਾ ਕੀਤਾ ਕਿ ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਂਹ ਨਾ ਛੋੜੀਐ। ਤਾਂ ਤੇ ਇਸੇ ਪ੍ਰਕਾਰ ਗੁਰਦੇਵ ਸਤਿਗੁਰਾਂ ਨੇ ਸੱਚੇ ਪਾਤਸ਼ਾਹ ਜੀ ਨੇ ਜੋ ਇਹ ਮਹਾਨ ਕੁਰਬਾਨੀ ਜੋ ਕੋਤਵਾਲੀ ਦੇ ਸਾਹਮਣੇ ਸਤਿਗੁਰਾਂ ਨੇ ਪਿੰਜਰੇ ਵਿੱਚ ਬੰਦ ਕੀਤਾ ਸੀ, ਜਿਹਨੂੰ ਕਿੱਲ ਲੱਗੇ ਹੋਏ ਸਨ, ਭਾਈ ਮਤੀ ਦਾਸ ਜੀ ਨੂੰ ਦੁਫਾੜ ਕੀਤਾ ਗਿਆ ਆਰੇ ਦਾ ਨਾਲ, ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਕੇ ਚਰਬੀ ਜਿਹੜੀ ਢਾਲ ਦਿੱਤੀ, ਪਿੰਜਰ ਬਣ ਗਿਆ। ਭਾਈ ਸਤੀ ਰਾਮ ਜੀ ਨੂੰ ਰੂੰ ਵਿੱਚ ਵਲੇਟ ਕੇ ਉਹਨਾਂ ਨੂੰ ਭੜਥਾ ਕਰ ਦਿੱਤਾ। ਜਦੋਂ ਇਹ ਕੁਰਬਾਨੀਆਂ ਆਪਾਂ ਕਹਿੰਦੇ ਆ, ਰਸਨਾ ਕਹਿਣ ਤੋਂ ਅਸਮਰੱਥ ਰਹਿੰਦੀ ਆ ਔਰ ਮਨ ਕੰਬ ਜਾਂਦਾ ਹੈ। ਇਹੋ ਜਿਹੇ ਤਸੀਹੇ ਦਿੱਤੇ। ਅਖੀਰ ਗੁਰਦੇਵ Guru Tegh Bahadur Sahib ਸੱਚੇ ਪਾਤਸ਼ਾਹ ਜੀ ਨੇ ਚਾਂਦਨੀ ਚੌਂਕ ਵਿੱਚ ਆਪਣਾ ਬਲੀਦਾਨ ਦੇਣਾ ਕੀਤਾ। ਸ਼ਰਤਾਂ ਤਿੰਨ ਰੱਖੀਆਂ ਸਨ, ਜਾਂ ਤਾਂ ਇਸਲਾਮ ਕਬੂਲ ਲਵੋ, ਜਾਂ ਕਰਾਮਾਤ ਦਿਖਾਓ, ਜਾਂ ਫਿਰ ਸ਼ਹੀਦ ਹੋਣ ਲਈ ਤਿਆਰ ਹੋ ਜਾਵੋ। ਗੁਰੂ ਮਹਾਰਾਜ ਨੇ ਕਹਿ ਦਿੱਤਾ ਕਿ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਾ ਆਵਤ ਲਾਜਾ। ਕਰਾਮਾਤ ਕਹਿਰ ਦਾ ਨਾਮ ਹੈ, ਧਰਮ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੈਂ ਤਾਂ ਦੂਜਿਆਂ ਦਾ ਧਰਮ ਬਚਾਉਣ ਵਾਸਤੇ ਆਇਆ।
ਔਰ ਸ਼ਹਾਦਤ ਲਈ ਤਿਆਰ ਹਾਂ। ਆਪ ਸਾਰਿਆਂ ਨੂੰ ਪਤਾ ਕਿਵੇਂ ਸ਼ਹਾਦਤ ਹੋਈ ਹੈ। ਉਸ ਤੋਂ ਬਾਅਦ ਧੰਨ ਹਨ ਭਾਈ ਜਾਤਾ ਜੀ, ਜਿਨ੍ਹਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੀਸ ਸੰਭਾਲ ਕਰਕੇ ਪੰਜ ਪੜਾਅ ਕਰਕੇ ਸ੍ਰੀ ਅਨੰਦਪੁਰ ਸਾਹਿਬ ਸਤਿਗੁਰਾਂ ਦਾ ਸੀਸ ਗੋਬਿੰਦ ਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਭੇਟ ਕੀਤਾ। ਔਰ ਧੰਨ ਹਨ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਨੇ ਗੁਰਦੇਵ ਜੀ ਦਾ ਧੜ ਜਿਹੜਾ ਉਹਦੀ ਸੰਭਾਲ ਕਰਨਾ ਕੀਤੀ ਔਰ ਲਿਖਣਾ ਕੀਤਾ। ਕਹਿੰਦੇ ਚਲਾ ਚਲਾਈ ਹੋ ਰਹੀ ਗੜ ਗੜ ਉਖੜੇ ਮੇਖ, ਲੱਖੀ ਲੰਗਾਹੀਆ ਲੈ ਗਏ ਤੂੰ ਖੜਾ ਤਮਾਸ਼ਾ ਦੇਖ। ਆਪਣੇ ਮਹੱਲ ਨੂੰ ਅੱਜ ਆਪਾਂ ਖਿਆਲ ਕਰੀਏ, ਉਸ ਵੇਲੇ ਪੰਜ ਸੌ ਟਾਂਡਾ ਉਹਦਾ ਚੱਲਦਾ ਸੀ, ਐਡਾ ਵੱਡਾ ਵਪਾਰੀ ਸੀ। ਉਸਨੇ ਘਰ ਵਿੱਚ ਸਤਿਗੁਰਾਂ ਦਾ ਚੰਦਨੀ ਚਿਖਾ ਬਣਾ ਕੇ ਉੱਥੇ ਸਾਰੇ ਘਰ ਨੂੰ ਅੱਗ ਲਾ ਦਿੱਤੀ ਔਰ ਸਦਾ ਵਾਸਤੇ ਅਮਰ ਹੋ ਗਿਆ। ਐਸੇ ਮਹਾਨ ਸਤਿਗੁਰਾਂ ਦੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਨੂੰ ਮਨਾਉਣ ਵਾਸਤੇ ਪੰਜਾਬ ਸਰਕਾਰ ਨੇ ਬਹੁਤ ਵੱਡਾ ਉੱਦਮ ਕਰਨਾ ਕੀਤਾ, ਜਿਸ ਵਿੱਚ ਬਹੁਤ ਪ੍ਰਕਾਰ ਦੇ ਡਰੋਨ ਸ਼ੋਅ ਆ ਔਰ ਇਸੇ ਪ੍ਰਕਾਰ Kirtan Darbar ਆ ਜਿਵੇਂ ਆਪ ਜੀ ਦੇ ਹੋਇਆ। ਔਰ ਉਸ ਤੋਂ ਉਪਰੰਤ ਇਹ ਬਹੁਤ ਹੀ ਵੱਡਾ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਸਿੰਘ ਮਾਨ ਜੀ ਦਾ ਅਤੇ ਸਮੁੱਚੀ ਕੈਬਨਿਟ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਆਪਾਂ ਰੋਮ ਰੋਮ ਕਰਕੇ ਵੀ ਸਾਰੇ ਹਿੰਦੁਸਤਾਨੀ ਸਤਿਗੁਰੂ Guru Tegh Bahadur Sahib ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਸ਼ੁਕਰਾਨਾ ਕਰੀਏ ਤਾਂ ਵੀ ਆਪਾਂ ਸਤਿਗੁਰਾਂ ਦੀ ਉਸ ਕੁਰਬਾਨੀ ਦਾ ਰਿਣ ਨਹੀਂ ਚੁਕਾ ਸਕਦੇ। ਪਰ ਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਅਤੇ ਜਿਹੜੇ ਰਹਿੰਦੇ ਸਮਾਗਮ ਹੈ, ਸਵੇਰੇ ਇੱਥੋਂ ਨਗਰ ਕੀਰਤਨ ਚੱਲਣਾ, ਜਿਹਦਾ ਪਹਿਲਾ ਪੜਾਅ ਜੰਮੂ ਹੋਣਾ, ਉਸ ਤੋਂ ਬਾਅਦ ਪਠਾਨਕੋਟ, ਫਿਰ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ, ਉਪਰੰਤ ਸ੍ਰੀ ਅਨੰਦਪੁਰ ਸਾਹਿਬ ਸਮਾਪਤੀ ਹੋਣੀ ਆ। ਚਾਰ ਨਗਰ ਕੀਰਤਨ ਪੰਜਾਬ ਸਰਕਾਰ ਨੇ ਕੱਢਣੇ ਆ। ਔਰ ਨਾਲ ਹੀ ਮੈਂ ਸਾਰੀ ਕੈਬਨਿਟ ਬੈਠੀ ਆ, ਕੋਈ ਐਸੀ ਸਦੀਵੀ ਯਾਦ ਸਤਿਗੁਰਾਂ ਨੂੰ ਸਮਰਪਿਤ ਕਰਕੇ ਜਾਓ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਸਦਾ ਵਾਸਤੇ ਉਸ ਯਾਦ ਨੂੰ ਔਰ ਉਹ ਤੋਂ ਲਾਹਾ ਲੈਣ ਅਤੇ ਆਪ ਸਰਕਾਰ ਦਾ ਇਹ ਜਿਹੜਾ ਕੀਤਾ ਹੋਇਆ ਉਦਮ ਹੈ ਇਹ ਵੀ ਸਫਲਾ ਬਣੇ। ਸੋ ਜਿੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ, ਉੱਥੇ ਸਮੂਹ ਕਸ਼ਮੀਰ ਦੀਆਂ, ਸ਼੍ਰੀਨਗਰ ਦੀਆਂ ਜਿੰਨੀਆਂ ਵੀ ਸਭਾ ਸੁਸਾਇਟੀਆਂ, ਕਮੇਟੀਆਂ ਜਿਨ੍ਹਾਂ ਨੇ ਪੂਰਨ ਸਹਿਯੋਗ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਮੂਹ ਪੰਜਾਬ ਸਰਕਾਰ ਅਤੇ ਕੈਬਨਿਟ ਦਾ ਬਹੁਤ ਧੰਨਵਾਦ। ਸੰਗਤ ਦਾ ਸਭ ਤੋਂ ਜ਼ਿਆਦਾ ਧੰਨਵਾਦ, ਜਿਨ੍ਹਾਂ ਨੇ ਪੂਰਨ ਸਹਿਯੋਗ ਦਿੱਤਾ ਔਰ ਸਾਰੀ ਕੈਬਨਿਟ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣ ਵਾਸਤੇ ਆਈ ਹੈ। ਗੁਰੂ ਪਾਤਸ਼ਾਹ ਰਹਿਮਤ ਕਰਨ, ਆਪਾਂ ਸਾਰਿਆਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਅਸੀਸਾਂ ਪ੍ਰਾਪਤ ਹੋਣ। ਅਸੀਂ ਆਪਣਾ ਸਿੱਖੀ ਸਦਕ ਕੇਸਾਂ ਸਵਾਸਾਂ ਦੇ ਨਾਲ ਨਿਭਾਈਏ ਅਤੇ ਸਾਡੇ ਵਿੱਚ ਜੋ ਨਫ਼ਰਤ ਦਾ ਬੀਜ ਬੀਜਿਆ ਜਾ ਰਿਹਾ, ਉਸ ਤੋਂ ਆਪਾਂ ਦੂਰ ਹੋਈਏ। ਔਰ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਨੌ ਨਿਧ ਤੇਰੇ ਭਰੇ ਭੰਡਾਰਾ। ਸਾਡੀ ਐਸੀ ਬਿਰਤੀ ਬਣ ਜਾਏ, ਨਾ ਕੋ ਬੈਰੀ ਨਾਹੇ ਬਿਗਾਨਾ, ਸਗਲ ਸੰਗ ਹਮਕੋ ਬਨਿਆਈ। ਇਹ ਗੁਰੂ ਦਾ ਉਪਦੇਸ਼ ਹੈ। ਸੋ ਇੰਨੀਆਂ ਬੇਨਤੀਆਂ ਕਰਦਿਆਂ ਹੋ ਸਕਦਾ ਸਮਾਂ ਵਧੀਕ ਹੋ ਗਿਆ ਹੋਵੇ। ਆਪ ਸੰਗਤਾਂ ਦਾ, ਗੁਰੂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।